ਹੈਲੋ, ਹਾਂਜੀ, ਅੱਜ ਆਪਾਂ ਬਣਾਉਣ ਜਾ ਰਹੇ ਹਾਂ ਬਹੁਤ ਹੀ ਟੇਸਟੀ ਸਬਜ਼ੀ। ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਉਹਦੇ ਵਾਸਤੇ ਆਪਾਂ ਨੇ ਲੈਤੀ ਹੈਗੀ ਦੇਖੋ ਪਿਆਜ਼, ਲਸਣ ਅਤੇ ਹਰੀ ਮਿਰਚ। ਸਬਜ਼ੀਆਂ ਤੁਸੀਂ ਬਹੁਤ ਵਾਰੀ ਇਦਾਂ ਦੀਆਂ ਬਣਾਈਆਂ ਹੋਣਗੀਆਂ, ਪਰ ਇਹਨੂੰ ਆਪਾਂ ਅਲੱਗ ਤਰੀਕੇ ਨਾਲ ਬਣਾਵਾਂਗੇ। ਜਿਹੜਾ ਨਹੀਂ ਵੀ ਖਾਂਦਾ ਉਹ ਵੀ ਇਸ ਸਬਜ਼ੀ ਨੂੰ ਬਹੁਤ ਚਾਅ ਨਾਲ ਖਾਏਗਾ। ਥੋੜ੍ਹਾ ਜਿਹਾ ਆਪਾਂ ਪਾ ਲਾਂਗੇ ਜੀਰਾ। ਵੀਡੀਓ ਚੰਗੀ ਲੱਗੂਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਤੇ ਆਪਾਂ ਨੇ ਪਾ ਲਿਆ ਥੋੜ੍ਹਾ ਜਿਹਾ ਨਮਕ ਤੇ ਆਪਾਂ ਹਲਦੀ ਵੀ ਪਾਊਡਰ ਪਾ ਲਿਆ। ਹਰੀ ਮਿਰਚ ਪਾਈ ਆਪਾਂ, ਥੋੜ੍ਹਾ ਜਿਹਾ ਲਾਲ ਮਿਰਚ ਪਾਊਡਰ ਵੀ ਪਾ ਲਾਂਗੇ। ਤੁਸੀਂ ਟੇਸਟ ਅਨੁਸਾਰ ਪਾ ਸਕਦੇ ਹੋ, ਹਰੀ ਮਿਰਚ ਵੀ ਪਾ ਸਕਦੇ ਹੋ, ਲਾਲ ਪਾਊਡਰ ਨੂੰ ਸਕਿਪ ਕਰ ਸਕਦੇ ਹੋ। ਤਾਂ ਦੇਖੋ ਆਪਾਂ ਬਣਾਵਾਂਗੇ ਬਿਲਕੁਲ ਇਦਾਂ ਨਹੀਂ ਹੈਗਾ ਵੀ ਕੋਈ ਅਲੱਗ ਮਸਾਲੇ ਪਾਵਾਂਗੇ, ਮਸਾਲੇ ਸੇਮ ਹੀ ਨੇਗੇ, ਬਸ ਥੋੜ੍ਹਾ ਜਿਹਾ ਤਰੀਕੇ ਜੇ ਨਾਲ ਬਣਾ ਲਾਂਗੇ, ਪਿਆਰ ਜੇ ਨਾਲ, ਤਾਂ ਬਹੁਤ ਟੇਸਟੀ ਬਣੂਗੀ। ਹੁਣ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਪੀਸ ਲਾਂਗੇ। ਤੁਸੀਂ ਮਿਕਸੀ 'ਚ ਵੀ ਪੀਸ ਸਕਦੇ ਹੋ। ਤੇ ਮਸਾਲਾ ਦੇਖੋ ਆਪਾਂ ਚੰਗੇ ਤਰੀਕੇ ਨਾਲ ਪੀਸ ਲਿਆ, ਥੋੜ੍ਹਾ ਜਿਹਾ ਪਾਣੀ ਪਾ ਕੇ ਹੁਣ ਆਪਾਂ ਇਹਨੂੰ ਪੱਕਣ ਲਈ ਰੱਖਾਂਗੇ। ਮਸਾਲੇ ਨੂੰ ਆਪਾਂ ਓਨਾ ਟਾਈਮ ਪਕਾਵਾਂਗੇ ਜਿੰਨਾ ਟਾਈਮ ਹੈ ਨਾ ਘਿਓ ਤੇ ਮਸਾਲਾ ਮਤਲਬ ਕਿ ਜਿਹੜਾ ਹੈਗਾ ਉਹ ਅਲੱਗ-ਅਲੱਗ ਨਾ ਹੋ ਜੇ ਤੇ ਮਸਾਲਾ ਚੰਗੇ ਤਰੀਕੇ ਨਾਲ ਪੱਕ ਜੇ। ਹੁਣ ਆਪਾਂ ਇਹਨੂੰ ਪੱਕਣ ਲਈ ਛੱਡ ਦਾਂਗੇ। ਪੰਜ ਛੇ ਮਿੰਟ ਦੇ ਵਿੱਚ ਇਹ ਬਹੁਤ ਚੰਗੇ ਤਰੀਕੇ ਨਾਲ ਪੱਕੂਗਾ, ਕਿਉਂਕਿ ਹਾਈ ਫਲੇਮ ਤੇ ਨਹੀਂ ਪਕਾਵਾਂਗੇ, ਹਲਕੀ ਫਲੇਮ ਤੇ ਪਕਾਵਾਂਗੇ। ਤੁਸੀਂ ਗੈਸ ਤੇ ਬਣਾ ਰਹੇ ਹੋ ਤਾਂ ਵੀ ਇਹਨੂੰ ਵਧੀਆ ਤਰੀਕੇ ਨਾਲ ਪਕਾ ਲੈਣਾ, ਤੇ ਆਪਾਂ ਚੁੱਲ੍ਹੇ ਤੇ ਬਣਾ ਰਹੇ ਹਾਂ। ਹੁਣ ਚੰਗੇ ਤਰੀਕੇ ਨਾਲ ਆਪਣਾ ਮਸਾਲਾ ਭੁੱਜ ਚੁੱਕਿਆ, ਥੋੜ੍ਹਾ ਜਿਹਾ ਪਾਣੀ ਐਡ ਕਰਕੇ ਮੈਂ ਤੋਰੀਆਂ ਨੂੰ ਵਿੱਚ ਐਡ ਕਰ ਦੇਣਾ। ਪਹਿਲਾਂ ਆਪਾਂ ਨੇ ਦੇਖੋ ਬਗੈਰ ਦੁੱਧ ਤੋਂ ਤੇ ਤੋਰੀਆਂ ਤਿਆਰ ਕੀਤੀਆਂ ਸੀਗੀਆਂ, ਤੇ ਹੁਣ ਆਪਾਂ ਇਹਨੂੰ ਦੁੱਧ ਨਾਲ ਬਣਾਵਾਂਗੇ, ਕਿਉਂਕਿ ਦੁੱਧ ਵਾਲੀਆਂ ਤੋਰੀਆਂ ਬਹੁਤ ਟੇਸਟੀ ਲੱਗਦੀਆਂ ਨੇ। ਇਹ ਤਾਂ ਆਮ ਕਹਾਵਤ ਹੈਗੀ ਹੈ ਨਾ, ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਸੀ, ਦੁੱਧ ਬਣਾਵੇ ਤੋਰੀਆਂ, ਵੱਡੀ ਬਹੂ ਦਾ ਨਾਂ। ਤੇ ਦੇਖਿਓ ਬਹੁਤ ਹੀ ਟੇਸਟੀ ਬਣੂਗੀ। ਹੁਣ ਆਪਾਂ ਇਹਨੂੰ ਚੰਗੇ ਤਰੀਕੇ ਨਾਲ ਹੈ ਨਾ ਪੰਦਰਾਂ ਵੀਹ ਮਿੰਟ ਪਕਾਵਾਂਗੇ, ਕਿਉਂਕਿ ਤੋਰੀਆਂ ਬਹੁਤ ਜਲਦੀ ਪੱਕ ਜਾਂਦੀਆਂ ਨੇ। ਦੇਖੋ ਕਿੰਨੀ ਸੋਹਣੀ ਰੰਗਤ ਹੈ। ਤੁਸੀਂ ਇਦਾਂ ਵੀ ਰੱਖ ਸਕਦੇ ਹੋ ਅਗਰ ਤੁਹਾਨੂੰ ਇਦਾਂ ਟੇਸਟੀ ਲੱਗਦੀਆਂ ਨੇ, ਪਰ ਆਪਾਂ ਇਹਦੇ ਵਿੱਚ ਦੁੱਧ ਐਡ ਕਰਾਂਗੇ। ਦੁੱਧ ਐਡ ਕਰਨ ਦਾ ਇੱਕ ਤਰੀਕਾ ਮੈਂ ਤੁਹਾਨੂੰ ਦੱਸੂੰਗੀ। ਇਹ ਨਹੀਂ ਹੈਗਾ ਵੀ ਆਪਣੀ ਹੈ ਨਾ ਚੁੱਲ੍ਹੇ ਤੇ ਪਈ ਆਪਾਂ ਐਂ ਦੁੱਧ ਐਡ ਕਰ ਦਾਂਗੇ, ਨਹੀਂ, ਦੁੱਧ ਨੂੰ ਅਲੱਗ ਤੋਂ ਉਬਾਲੀ ਦੇਣੀ ਹੈ ਤੇ ਜਿਹੜੀ ਸਬਜ਼ੀ ਆ ਉਹਨੂੰ ਨੀਚੇ ਉਤਾਰ ਲੈਣਾ, ਥੋੜ੍ਹਾ ਜਿਹਾ ਠੰਡਾ ਕਰਕੇ ਉਹਨੂੰ ਹੈ ਨਾ ਫਿਰ ਉਹਦੇ ਵਿੱਚ ਦੁੱਧ ਐਡ ਕਰਨਾ। ਅਗਰ ਤੁਸੀਂ ਹੈ ਨਾ ਚੁੱਲ੍ਹੇ ਦੇ ਉੱਪਰ ਜਾਂ ਗੈਸ ਦੇ ਉੱਪਰ ਦੁੱਧ ਪਾ ਦੋਗੇ ਇਹਦੇ ਵਿੱਚ ਤਾਂ ਉਹ ਫਟ ਜਾਏਗਾ। ਹੁਣ ਆਪਾਂ ਇਹਦੇ ਵਿੱਚ ਦੁੱਧ ਐਡ ਕਰ ਦਾਂਗੇ। ਤੁਹਾਡੇ ਕੋਲੇ ਜਿੰਨਾ ਕੁ ਤੁਸੀਂ ਪਾਉਣਾ ਚਾਹੁੰਦੇ ਹੋ ਨਾ ਦੁੱਧ ਐਡ ਕਰ ਦੋਗੇ। ਆਪਾਂ ਇਹਦੇ ਵਿੱਚ ਕਮ ਸੇ ਕਮ ਅੱਧਾ ਲੀਟਰ ਦੁੱਧ ਐਡ ਕਰਾਂਗੇ। ਤਾਂ ਦੇਖੋ ਤੋਰੀਆਂ ਦੀ ਦੁੱਧ ਵਾਲੀ ਸਬਜ਼ੀ ਬਣ ਕੇ ਰੈਡੀ ਹੈ। ਪਹਿਲਾਂ ਆਪਾਂ ਨੇ ਹੈ ਨਾ ਬਗੈਰ ਦੁੱਧ ਤੋਂ ਸੁੱਕੀ ਤੋਰੀਆਂ ਦੀ ਬਣਾਈ ਸੀਗੀ ਤੇ ਇਹ ਦੁੱਧ ਵਾਲੀ ਹੈਗੀ। ਤੇ ਤੁਸੀਂ ਜ਼ਰੂਰ ਟਰਾਈ ਕਰਨਾ ਤੇ ਫਿਰ ਮੈਨੂੰ ਜ਼ਰੂਰ ਦੱਸਣਾ ਕਿ ਤੁਹਾਨੂੰ ਕਿੱਦਾਂ ਦੀ ਲੱਗੀ। ਆਪਣੇ ਚੈਨਲ ਤੇ ਇਦਾਂ ਦੀਆਂ ਤੁਹਾਨੂੰ ਹੋਰ ਵੀਡੀਓਜ਼ ਦੇਖਣ ਲਈ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਮੈਨੂੰ ਸਪੋਰਟ ਕਰਨਾ, ਕਿਉਂਕਿ ਮੈਨੂੰ ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਆਪਣੀ ਭੈਣ ਨੂੰ ਸਪੋਰਟ ਕਰਨ ਲਈ ਚੈਨਲ ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।